ਗਈ ਹੈ। ਸੋ ਕਤਾਰਾਂ ਦੇ ਵਿੱਚ ਖੜੇ ਰਹੇ ਸਰਪੰਚੀ ਦੇ ਉਮੀਦਵਾਰ। ਰਿਟਰਨਿੰਗ ਅਫਸਰਾਂ ਦੇ ਵੱਲੋਂ ਲਏ ਜਾ ਰਹੇ ਨੇ ਕਾਗਜ਼ ਤੇ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ ਪੁਖਤਾ ਪ੍ਰਬੰਧ। ਜ਼ੀਰਾ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਵਿਧਾਇਕ ਨਰੇਸ਼ ਕਟਾਰੀਆ ਅਤੇ aam aadmi party ਦੇ ਜ਼ਿਲ੍ਹਾ ਪ੍ਰਧਾਨ ਚੰਦ ਸਿੰਘ ਗਿੱਲ ਦੇ ਨਾਲ ਇੰਡੀਆ ਨਿਊਜ਼ ਪੰਜਾਬ ਨਾਲ ਹੋਈ ਹੈ ਖਾਸ ਗੱਲਬਾਤ।
India News Punjab ਇਸ ਟਾਈਮ ਖੜੇ ਆ ਜ਼ੀਰਾ ਦੇ ਜੀਵਨਮਲ ਸਰਕਾਰੀ ਹਾਈ ਸਕੂਲ ਦੇ ਸਾਹਮਣੇ, ਜਿੱਥੇ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਭਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਉਮੀਦਵਾਰ ਜਿਹੜੇ ਨੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਇਹ ਦ੍ਰਿਸ਼। ਬੜੇ ਹੀ ਡਿਸਪਲਿਨ ਦੇ ਨਾਲ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਲੋਕ ਆਪਣੇ ਜਿਹੜੇ ਆ ਸਰਪੰਚੀ ਪੰਚੀ ਦੇ ਜਿਹੜੇ ਆ ਕਾਗਜ਼ ਦਾਖਲ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਹੋਏ ਆ ਔਰ ਇੱਥੇ ਨਾਲ ਦੀ ਨਾਲ ਹਲਕਾ ਜੀਰਾ ਤੋਂ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਸਰਦਾਰ ਚੰਦ ਸਿੰਘ ਗਿੱਲ ਮੌਜੂਦ ਨੇ। ਸੋ ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਬੜਾ ਖਿਆਲ ਰੱਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੱਲਾ ਗੁੱਲਾ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ ਨਾ ਹੋਵੇ। ਖੁਦ ਮੌਜੂਦ ਰਹਿ ਕੇ ਇਸ ਚੀਜ਼ ਦਾ ਧਿਆਨ ਰੱਖ ਲਏ ਨੇ। ਔਰ ਵਨ ਬਾਈ ਵਨ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵਿਧਾਇਕ ਸਾਹਿਬ ਕੋਲ ਜਾਂਦੇ ਹਾਂ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਰ ਤੁਹਾਡਾ ਸਵਾਗਤ ਹੈ ਇੰਡੀਆ ਨਿਊਜ਼ ਪੰਜਾਬ ਤੇ। ਅੱਜ ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਦੀ ਲਾਸਟ ਤਾਰੀਖ ਹੈ, ਲਾਸਟ ਦਾ ਜਿਹੜਾ ਦਿਨ ਹੈ, ਅੱਜ ਨਾਮਜ਼ਦਗੀਆਂ ਹੋ ਰਹੀਆਂ ਨੇ, ਇਸ ਮੌਕੇ ਤੁਸੀਂ ਖੁਦ ਮੌਜੂਦ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਇੰਡੀਆ ਨਿਊਜ਼ ਦਾ ਧੰਨਵਾਦ ਕਰਦਾ, ਤੁਹਾਡਾ ਵੀ ਸ਼ੁਕਰੀਆ ਅਦਾ ਕਰਦਾ। ਬੇਨਤੀ ਇਹ ਆ ਵੀ ਅੱਜ ਨਾਮਜ਼ਦਗੀ ਦਾ ਅਖੀਰਲਾ ਦਿਨ ਹੈ, ਇਹ ਕੋਈ ਸ਼ੱਕ ਨਹੀਂ ਗਾ, ਸਭ ਨੂੰ ਪਤਾ ਵਾ, ਪਰ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਪਿਆ ਮੈਂ ਇੱਥੋਂ ਲਾਈਨ ਦੇ ਵਿੱਚ ਜਾ ਜਾ ਕੇ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਮੇਰੀ ਮਿੰਨਤ ਆ ਤੁਹਾਡੇ ਅੱਗੇ ਭਰਾਓ, ਕੋਈ ਲੜਾਈ ਕਲੇਸ਼ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ, ਅਮਨ ਸ਼ਾਂਤੀ ਬਣਾ ਕੇ ਰੱਖਣੀ ਆ। ਕਾਗਜ਼ ਭਰੋ, ਸਭ ਦੇ ਕਾਗਜ਼ ਭਰੀਚਣਗੇ, ਭਾਵੇਂ ਕੋਈ ਵੀ ਆ, ਕਿਸੇ ਦੇ ਕਾਗਜ਼ ਭਰਨੋਂ ਨਹੀਂ ਰਹਿੰਦੇ। ਤੇ ਇਹਨਾਂ ਹੈਗਾ ਲੇਟ ਹੋ ਸਕਦੇ ਆ ਪਰ ਭਰਨਗੇ, ਭਰੀਚਣਗੇ ਜ਼ਰੂਰ। ਤੇ ਅਮਨ ਸ਼ਾਂਤੀ ਬਣਾ ਕੇ ਰੱਖੋ। ਇੱਕ 5 ਸਾਲ ਬਾਅਦ ਇਲੈਕਸ਼ਨ ਆਉਂਦਾ, ਇੱਥੇ ਆਪਾਂ ਆਪਦੇ ਪਿੰਡ ਦਾ ਚੰਗਾ ਸਰਪੰਚ ਚੁਣਨਾ ਜਿਹੜਾ ਕਿ ਤੁਹਾਡੇ ਪਿੰਡ ਦਾ ਵਿਕਾਸ ਕਰ ਸਕੇ। ਮੈਂ ਨਹੀਂ ਕਹਿੰਦਾ ਇਹਨੂੰ ਪਾਓ ਇਹਨੂੰ ਪਾਓ ਵੋਟ, ਚੰਗੇ ਬੰਦੇ ਨੂੰ ਵੋਟ ਪਾਓ। ਇਹ ਹੈ ਮੇਰੀ ਸਾਰਿਆਂ ਨੂੰ ਬੇਨਤੀ ਤੇ ਦੁਬਾਰਾ ਫੇਰ ਮੈਂ ਇਹੀ ਬੇਨਤੀ ਕਰਦਾ ਕਿ ਅਮਨ ਸ਼ਾਂਤੀ ਬਣਾ ਕੇ ਰੱਖਿਆ।
ਸੋ ਇਹ ਸੀ ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ, ਜਿਨ੍ਹਾਂ ਵੱਲੋਂ ਇੱਥੇ ਮੌਜੂਦ ਜੋ ਕਿ ਆਪਣੇ ਫਾਰਮ ਭਰਨ ਦੇ ਲਈ ਉਮੀਦਵਾਰ ਵਜੋਂ ਪਹੁੰਚੇ ਹੋਏ ਨੇ, ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਪ੍ਰੇਮ ਭਾਈਚਾਰਾ, ਆਪਸੀ ਜਿਹੜਾ ਪਿਆਰ ਹੈ ਉਸ ਨੂੰ ਬਣਾ ਕੇ ਰੱਖਿਆ ਜਾਵੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਇੰਡੀਆ ਨਿਊਜ਼ ਪੰਜਾਬ। ਵਿਧਾਇਕ ਸਾਹਿਬ ਦੇ ਨਾਲ ਤੁਹਾਡੀ ਗੱਲਬਾਤ ਕਰਾਈ ਹੈ। ਇਸ ਤੋਂ ਇਲਾਵਾ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਰਦਾਰ ਚੰਦ ਸਿੰਘ ਗਿੱਲ ਵੀ ਵਿਧਾਇਕ ਸਾਹਿਬ ਦੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਅੱਜ ਨਾਮਜ਼ਦਗੀਆਂ ਦਾ ਜਿਹੜਾ ਆਖਰੀ ਦਿਨ ਹੈ, ਕਿਹੋ ਜਿਹੇ ਪ੍ਰਬੰਧ ਨੇ ਔਰ ਇਹਨਾਂ ਵੱਲੋਂ ਇਸ ਮੌਕੇ ਤੇ ਪਹੁੰਚ ਕੇ ਕੀ ਜਿਹੜਾ ਮੈਸੇਜ ਹੈ ਦਿੱਤਾ ਜਾ ਰਿਹਾ। ਚੰਦ ਸਿੰਘ ਜੀ, ਅੱਜ ਨਾਮਜ਼ਦਗੀਆਂ ਦਾ ਜਿਹੜਾ ਅਖੀਰਲਾ ਦਿਨ ਹੈ, ਸੋ ਇਸ ਮੌਕੇ ਜਿਹੜੇ ਉਮੀਦਵਾਰ ਆਪਣੇ ਕਾਗਜ਼ ਦਾਖਲ ਕਰਨਾ ਚਾਹੁੰਦੇ ਨੇ, ਚਾਹੇ ਉਹ ਸਰਪੰਚੀ ਦੇ ਲਈ ਚਾਹੇ ਪੰਚੀ ਦੇ ਲਈ, ਉਹਨਾਂ ਨੂੰ ਕੀ ਇਸ ਮੌਕੇ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਜਿਹੜੇ ਨੋਮੀਨੇਸ਼ਨ ਦਾ ਲਾਸਟ ਡੇ ਹੈ ਔਰ ਜੋ ਪੰਚਾਇਤਾਂ ਦੀ ਚੋਣ ਹੋਣ ਜਾ ਰਹੀ ਹੈ, ਜਿਹੜੀਆਂ ਪੰਚਾਇਤਾਂ ਇੱਕ ਡੈਮੋਕ੍ਰੇਸੀ ਦਾ ਥੰਮ ਹੁੰਦਾ। ਮੈਂ ਤੇ ਕਟਾਰੀਆ ਸਾਹਿਬ ਇਸੇ ਕਰਕੇ ਅਸੀਂ ਕਹਿੰਦੇ ਵੀ ਕੋਈ ਵੀ ਇਹੋ ਜਿਹੀ ਹਰਕਤ ਨਾ ਹੋਵੇ, ਕਿਉਂਕਿ ਦੇਖੋ ਇਹ ਚੋਣ ਹੈ ਔਰ ਜੇ ਕਿਸੇ ਨੇ ਇਲੈਕਸ਼ਨ 15 ਤਰੀਕ ਇਲੈਕਸ਼ਨ ਹੋਣ ਜਾ ਰਹੀਆਂ, ਹਰ ਇੱਕ ਦੀ ਵੋਟ ਹੈ, ਇਸ ਕਰਕੇ ਅਸੀਂ ਨਹੀਂ ਚਾਹੁੰਦੇ। ਪਰ ਕੀ ਹੈ ਕਿ ਕਈ ਵਾਰ ਜਿਹੜੇ ਮਾੜੇ ਅਨਸਰ ਆ ਵਿੱਚ ਉਹਦੇ ਨਾਲ ਤੁਸ ਜਾਂਦੇ ਆ, ਕਿਉਂਕਿ ਜਿਹੜੀ ਇਹੋ ਜਿਹੇ ਅਨਸਰ ਅਸੀਂ ਨਹੀਂ ਕਹਿੰਦੇ ਵੀ ਆਪਣਾ ਇਹੋ ਜਿਹੀ ਡਿਸਟਰਬੈਂਸ ਹੋਵੇ। ਅਸੀਂ ਹਰ ਇੱਕ ਨੂੰ ਅਪੀਲ ਕਰ ਰਹੇ ਹਾਂ ਕਿ ਭਾਈ ਕੁਛ ਨਹੀਂ, ਉਹਦੇ ਲਈ ਤੁਸੀਂ ਆਪਣੀ ਆਪ ਨੋਮੀਨੇਸ਼ਨ ਦਿਓ ਔਰ ਉਹਦੇ ਨਾਲ ਕੀ ਹੈ, ਤੁਸੀਂ ਜਿਹੜੇ ਤੁਹਾਡੇ ਕਾਗਜ਼ ਆ ਅੰਦਰ ਦਾਖਲ ਹੋਣਗੇ, ਸਭ ਦੇ ਹੋਣਗੇ, ਇਹੋ ਜਿਹੀ ਗੱਲ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਕੋਈ ਹਰਕਤ ਇਹੋ ਜਿਹੀ ਨਾ ਹੋਵੇ, ਤਾਂ ਜੋ ਅਸੀਂ ਖੁਦ ਉਹਨੂੰ ਵਿਜ਼ਿਟ ਕਰ ਰਹੇ ਹਾਂ ਤੇ ਲਾਅ ਐਂਡ ਆਰਡਰ ਸਾਡੀ ਪੁਲਿਸ ਅਫਸਰ ਜਿਹੜੇ ਆ ਸਾਰੇ ਆਏ ਹੋਏ ਆ ਔਰ ਵਧੀਆ ਉਹਨਾਂ ਦਾ ਲਾਅ ਐਂਡ ਆਰਡਰ ਉਹਨਾਂ ਨੇ ਮੇਨਟੇਨ ਕੀਤਾ ਹੋਇਆ।
ਇਹ ਸੀ ਸਾਡੇ ਨਾਲ ਸਰਦਾਰ ਚੰਦ ਸਿੰਘ ਗਿੱਲ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਜਿਨ੍ਹਾਂ ਵੱਲੋਂ ਵੀ ਦੱਸਿਆ ਗਿਆ ਕਿ ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਤੇ ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਉਮੀਦਵਾਰਾਂ ਨੂੰ ਜੋ ਆਪਣੇ ਕਾਗਜ਼ ਦਾਖਲ ਕਰਨ ਦੇ ਲਈ ਅੱਜ ਇੱਥੇ ਜੀਵਨਮਲ ਸਰਕਾਰੀ ਹਾਈ ਸਕੂਲ ਵਿਖੇ ਪਹੁੰਚੇ ਹੋਏ ਨੇ। ਸੋ ਬਣੇ ਰਹੋ ਸਾਡੇ ਨਾਲ, ਕੈਮਰਾ ਪਰਸਨ ਦੇ ਨਾਲ ਮੈਂ।